ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ ਅਸੀਂ ਫਿਰੋਜ਼ਪੁਰ ਦੇ ਬਿਲਕੁਲ ਸਤਲੁਜ ਦਰਿਆ ਦੇ ਨਜ਼ਦੀਕ ਦੀ। ਸਤਲੁਜ ਦਰਿਆ ਦਾ ਓਵਰਫਲੋ ਪਾਣੀ ਹੈ ਜਿਹੜਾ ਇਹਨਾਂ ਘਰਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਜਮਾਂ ਆਖਰੀ ਆਪਾਂ ਕਹਿ ਸਕਦੇ ਹਾਂ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਬਾਰਡਰ ਹੈ, ਬਿਲਕੁਲ ਉੱਥੇ ਅਸੀਂ ਪਹੁੰਚ ਗਏ ਹਾਂ। ਇੱਥੋਂ ਕੁਝ ਹੀ ਕਿਲੋਮੀਟਰ ਤੇ ਜਿਹੜਾ ਇਹ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਤਾਂ ਇਹਨਾਂ ਘਰਾਂ ਤੱਕ ਕਿਤੇ ਨਾ ਕਿਤੇ, ਕਿਉਂਕਿ ਵੱਖ-ਵੱਖ ਖੇਤਾਂ ਦੇ ਵਿੱਚ ਇਹਨਾਂ ਵੱਲੋਂ ਘਰ ਬਣਾਏ ਆ, ਢਾਣੀਆਂ ਬਣਾਈਆਂ, ਇੱਥੋਂ ਤੱਕ ਕਿਹਾ ਜਾ ਰਿਹਾ ਸੀਗਾ ਕਿ ਸਮਾਨ ਨਹੀਂ ਪਹੁੰਚਦਾ, ਪਰ ਸਮਾਨ ਇਹਨਾਂ ਕੋਲੇ ਪਹੁੰਚਦਾ ਹੈ, ਕੁਝ ਘਰਾਂ ਤੱਕ ਨਹੀਂ ਪਹੁੰਚਿਆ। ਤੇ ਅੱਜ ਚੰਡੀਗੜ੍ਹ ਵੱਲੋਂ ਇੱਕ ਟੀਮ ਆਈ ਹੈ, ਤਾਂ ਪੰਚਕੂਲਾ ਦੇ ਨੇੜੇ ਦੀ ਟੀਮ ਨੇ ਆ ਕੇ ਇੱਥੇ ਸਮਾਨ ਪਹੁੰਚਾਇਆ ਹੈ। ਬਹੁਤ ਵਧੀਆ ਉਪਰਾਲਾ ਉਨ- ਉਹਨਾਂ ਵੱਲੋਂ ਕੀਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਹਾਲਾਤ ਬਣ ਚੁੱਕੇ ਨੇ, ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਮੋਟਰਾਂ ਜਿਹੜੀਆਂ ਬਿਲਕੁਲ ਡੁੱਬ ਚੁੱਕੀਆਂ ਨੇ। ਪੰਦਰਾਂ ਤੋਂ ਵੀਹ ਫੁੱਟ ਦਾ ਪਾਣੀ ਜਿਹੜਾ ਇਹਨਾਂ ਦੇ ਵਿੱਚ, ਇਹਨਾਂ ਦੇ ਮੋਟਰਾਂ ਦੇ ਜਿਹੜੇ ਕਮਰੇ ਹੈ ਉਹ ਜਮਾਂ ਡੁੱਬ ਚੁੱਕੇ ਨੇ। ਸਾਹਮਣੇ ਦੇਖ ਸਕਦੇ ਹੋ ਤੁਸੀਂ ਘਰਾਂ ਦੇ ਹਾਲਾਤ ਕੀ ਨੇ। ਘਰਾਂ ਦੇ ਅ, ਜਿਹੜੇ ਬਿਲਕੁਲ ਸਲਾਬ ਦੇ ਨਾਲ ਇਹ ਘਰ ਜਿਹੜੇ ਬਰਬਾਦ ਹੋ- ਹੋ ਰਹੇ ਨੇ। ਤਾਂ ਉਹਨਾਂ ਵਾਸਤੇ ਵੀ ਇਹਨਾਂ ਨੇ ਇਹ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਮਦਦ ਕਰਾਂਗੇ ਇੱਥੇ ਪਹੁੰਚ ਕੇ। ਤਾਂ ਸਾਡੇ ਵੱਲੋਂ ਵੀ ਇਹੀ ਅਰਦਾਸ ਬੇਨਤੀ ਹੈ ਕਿ ਤੁਸੀਂ ਕੋਸ਼ਿਸ਼ ਕਰਿਓ ਕਿ ਹੁਣ ਜਿਹੜੀ ਮਦਦ ਕਰ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਵੇਂ ਕਿ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਪੰਜਾਬੀ ਹੋ, ਭਾਵੇਂ ਤੁਸੀਂ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿਣ ਵਾਲੇ ਹੋ, ਭਾਵੇਂ ਤੁਸੀਂ ਅ, ਵਿ- ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਹੋ, ਉੱਥੋਂ ਬਹੁਤ ਵੱਡੀ ਮਦਦ ਕਰ ਰਹੇ ਹੋ। ਜਿੰਨੇ ਕਲਾਕਾਰ ਵੀਰ ਆ ਉਹ ਬਹੁਤ ਮਦਦ ਕਰ ਰਹੇ ਆ, ਜਿੰਨੇ ਐਕਟਰ ਹੈ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਪੂਰੀ ਦੁਨੀਆ ਇਸ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਜਿਹੜੇ ਲੋਕ ਹੈ ਉਹਨਾਂ ਦੇ ਨਾਲ ਖੜ ਚੁੱਕੀ ਹੈ। ਤਾਂ ਬਹੁਤ ਵਧੀਆ ਜਿਹੜਾ ਇਹ ਅ, ਲੋਕਾਂ ਵੱਲੋਂ ਜਿਹੜਾ ਇਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਅਸੀਂ ਨਾਲ ਠੋਕ ਕੇ ਖੜੇ ਹਾਂ। ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਕੋਸ਼ਿਸ਼ ਕਰਿਓ, ਕਿਉਂਕਿ ਜਿਹੜੇ ਤਰੀਕੇ ਦੇ ਹਾਲਾਤ ਹੈ ਨਾ, ਹੁਣ ਇੱਥੇ ਇੰਨਾ ਪਾਣੀ ਹੈ ਤਾਂ ਇਹਨਾਂ ਦੀ ਜ਼ਮੀਨ ਹੈ ਜਿਹੜੀ ਨਹੀਂ ਛੇਤੀ ਜਿਹੜੀ ਇਹ ਬਹਾਵ ਹੋਣੀਗੀ, ਨਹੀਂ ਛੇਤੀ ਤਿਆਰ ਹੋਣੀਗੀ।
ਨਹੀਂ ਨਹੀਂ, ਚਾਰ ਆਪਣੇ ਹੁਣ ਕੋਈ ਸ਼ੈ ਨਹੀਂ ਆਉਂਦੀ, ਉਹਨਾਂ ਬੰਦ ਕਰ। ਅਹ ਜੇ ਕੋਈ ਆਇਆ ਤੈਨੂੰ ਦੱਸਦਾ ਮੰਮੀ, ਅੱਜ ਦਰਿਆ 'ਚ ਹੀ ਏ।
ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਿਓ ਇਹਨਾਂ ਦੀ ਮਦਦ ਕਰਨ ਦੀ, ਇਹਨਾਂ ਦੇ ਘਰ ਦੇ ਹਾਲਾਤਾਂ ਦੀ ਮਦਦ ਕਰਨ ਦੀ।
ਆਈ ਜਾਣੀ ਸੌਦਾ ਵੰਡਣ ਦਰਿਆ 'ਚ ਬੇਟੀ ਦੇ ਤੇ ਉਹ ਸੌ ਬੰਦ ਕਰ ਦਿੱਤਾ ਉਹਨਾਂ। ਹੁਣ ਜਿਹਨੇ ਕਿਸੇ ਨੇ ਵੰਡਣਾ ਆਪਦਾ ਆਪਦੇ ਥਰੂ ਵੰਡੇਗਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੀ ਅਸੀਂ ਇਸ ਕਿਸ਼ਤੀ ਤੇ ਜਾ ਕੇ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਕਵਰੇਜ ਕੀਤੀ ਹੈ, ਇਹ ਮਿਲਟਰੀ ਦੇ ਜਿਹੜੇ ਕਰਮਚਾਰੀ ਆ ਉਹਨਾਂ ਦਾ ਬਹੁਤ ਧੰਨਵਾਦ, ਇਹਨਾਂ ਦੇ ਅਫਸਰਾਂ ਦਾ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਸੈਂਟਰ ਸਰਕਾਰ ਦਾ ਵੀ ਧੰਨਵਾਦ, ਕਿਉਂਕਿ ਉਹਨਾਂ ਦੀ ਵੀ ਕਿਤੇ ਨਾ ਕਿਤੇ ਜਿਹੜਾ ਆਸ਼ੀਰਵਾਦ ਹੈਗਾ ਤਾਂ ਹੀ ਜਿਹੜਾ ਇਹਨਾਂ ਲੋਕਾਂ ਦੀ ਮਦਦ ਹੋ ਰਹੀ ਹੈ।
ਉਹਨਾਂ ਕੱਲੀ ਦਵਾਈ ਰੱਖਣ ਲੱਗੇ ਆ, ਜਾਣੀ ਲੋਕ ਅਕਾਲ ਬੜੇ ਪਏ ਹੁੰਦੇ ਨਾ। ਕੋਈ ਸ਼ੈ ਨਹੀਂ, ਸਭ ਖਤਮ ਹੀ ਕਰ ਦਿੱਤਾ, ਸੌਦਾ ਪੱਤਾ ਜੋ ਕੁਛ ਖਤਮ ਕਰ। ਨਹੀਂ, ਕਿੱਟ ਨਹੀਂ, ਕਿੱਟ ਟਰਾਲੀ ਵਾਲੇ ਦੇ ਸਕਦੇ ਆਪ। ਤੁਹਾਡੇ ਖਲੋਤੇ ਆ, ਸਾਡੇ ਖਲੋਤੇ ਨਹੀਂ, ਅਸੀਂ ਤਾਂ ਸੇਵਾਦਾਰਾਂ ਨੂੰ ਨਾਲ ਗਏ।